ਗਾਇਜ਼, ਮੰਮੀ ਰਾਤ ਦੇ ਗੁੱਸੇ ਨੇ। ਰੋਟੀ ਖਾਣ ਤੋਂ ਪਹਿਲਾਂ ਕਹਿੰਦਾ ਮੈਂ ਰੋਟੀ ਖਾਣ ਤੋਂ ਵੀਡੀਓ ਨਾ ਵਸਤੇ ਬਣਾਵਾਂਗੇ। ਕਰਨ ਤੇਰੀ ਲੱਸੀ ਹੋਈ ਤਾਂ ਚੱਲੀ ਅੰਮਾ।
ਹਾਂ, ਮੇਰਾ ਮੇਕਅਪ ਸੋਹਣਾ ਹੈ।
ਲੋ ਹਾਂ, ਆ ਫੜਿਓ।
ਮੈਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਦਾ, ਮੈਂ ਛੋਟਾ ਪਰਚੀ ਕਰਦਾ।
ਨਹੀਂ, ਤੂੰ ਕਹਿ ਮੈਂ ਵੱਡਾ ਬਸ ਕਰਦਾ।
ਤੇ ਕਾਂ ਵੱਡਾ ਬਰਸ਼ ਕਰਦਾ
ਹਾਂ, order order order. So hey guys, welcome back my channel Aman Cheema vlogs.
ਖਮਸਾ trip,
ਤੁਹਾਡਾ ਸਵਾਗਤ ਹੈ। ਕੀ ਹਾਲ ਚਾਲ ਸਾਰਾ? ਆਈ ਠੀਕ ਠਾਕ ਹੋ? ਤੇ ਤੁਹਾਡੇ ਨਾਲ ਅਸਬਲ ਕਟੇ ਤੇ ਅੱਜ ਆਪਣੀ ਸ਼ੁਰੂਆਤ ਹੋਣ ਜਾ ਰਹੀ ਹੈ ਆਪਣੀ ਮੰਮੀ ਤੋਂ।
ਮੇਰੇ ਤੋਂ ਵੀ। ਗਾਇਜ਼, ਮੰਮੀ ਰਾਤ ਦੇ ਗੁੱਸੇ ਨੇ। ਉਹ ਜਿਹੜੇ ਮੈਂ ਸਟੈਪ ਦੱਸੇ ਸੀ, ਉਹਨਾਂ ਨਾਲ ਗਾਇਜ਼ ਕੋਈ ਫਰਕ ਨਹੀਂ ਪੈਂਦਾ। ਮੰਮੀ ਹਾਲੇ ਤੱਕ ਰੁੱਸੇ ਬੈਠੇ ਆ।
ਖਮਸਾ ਪਲਾਜ਼ਾ ਢਾਬਾ ਸਿੱਧਾ
ਗੁੱਡ ਮਾਰਨਿੰਗ
ਆ ਟਾਲ ਤੜੀ ਇੱਕ ਵਜੇ ਕਿਹੜੀ ਗੁੱਡ ਮਾਰਨਿੰਗ ਹੁੰਦੀ ਆ?
ਪਾਪਾ, ਗੁੱਡ ਮਾਰਨਿੰਗ,
ਹੈ।
ਹੁਣ ਤਾਂ ਗੁੱਡ ਆਫਟਰਨੂਨ ਹੋ ਗਿਆ।
ਗੁੱਡ ਮਾਰਨਿੰਗ। ਸੁਣਦਾ ਨਹੀਂ ਗਾਇਸ ਪਾਪਾ ਨੂੰ। ਤੁਸੀਂ ਕੀ ਤੁਸੀਂ ਕੀ ਕਹਿਣਾ ਚਾਹੋਗੇ?
ਲੈ ਚਾਹ ਪੀ ਲੈ, ਚੱਕ ਕੇ ਉੱਠ ਜਾ, ਪਰੇ ਹੋ ਜਾ।
ਅਸੀਂ ਕਹਿਣਾ ਚਾਹਾਂਗੇ ਕਿ ਮੰਮੀ ਨੂੰ ਮਨਾਓ ਐਂਡ ਹੱਸੋ ਖੇਡੋ ਗਾਓ।
ਤੇ ਹੁਣ ਆਪਾਂ ਗਾਇਸ ਚਾਹ ਪੀਣ ਲੱਗੇ ਤਾਂ ਤੁਹਾਨੂੰ ਚਾਹ ਪੀ ਕੇ ਮਿਲਦੇ ਆਂ।
ਇੱਧਰ ਮੂੰਹ ਦਿਖਾ, ਮੂੰਹ ਦਿਖਾ, ਇੱਧਰ ਮੂੰਹ ਦਿਖਾਵਾਂ ਸਾਡੇ ਕੋਲ।
ਬਾਏ ਬਾਏ।
ਖਮਸਾ ਟ੍ਰਿਪ ਲਾਤੇ, ਖਮਸਾ ਟ੍ਰਿਪ ਲਾਤੇ, ਮੈਂ ਖਮਸਾ ਟ੍ਰਿਪ।
ਓਏ ਹੋਏ ਓਏ ਹੋਏ, ਗਾਇਸ ਸਾਡੇ ਪਾਪਾ ਦਾ ਫੋਨ ਆਇਆ ਹੋਇਆ ਵਾ।
ਪਾਪਾ ਪਾ ਦੇ ਕਿਉਂ ਕਰੀ ਜਾਂਦੇ? ਖਮਸਾ ਟ੍ਰਿਪ ਕੀ ਹੁੰਦੀ ਆ?
ਪਰੇ ਹਟ ਜਾ ਮਨਿੰਦਰ।
ਮੈਂ ਤੁਹਾਨੂੰ ਤਾਂ ਕੁਛ ਕਿਹਾ ਹੀ ਨਹੀਂ।
ਉਹ ਬਿਸਕੁਟ ਉੱਧਰ ਦੇਖ, ਬਿਸਕੁਟ ਬਿਸਕੁਟ
ਤੁਹਾਨੂੰ ਤੁਹਾਨੂੰ ਕਿਹਾ ਕਿਸੇ ਨੇ ਕੁਛ?
ਬਿਸਕੁਟ ਖਾਣੇ, ਬਿਸਕੁਟ ਖਾਣੇ,
ਇਹ ਕਿਹੜੇ ਆ?
ਕਿਹੜੇ ਆ?
ਕਿਹੜੇ ਵੀ
ਬਿਸਕੁਟ ਨਮਕੀਨੇ।
ਨਮਕੀਨੇ ਪੜ ਕੇ ਨਮਕੀਨੇ ਉੱਤੇ ਲਿਖਿਆ ਹੋਇਆ ਨਮਕੀਨੇ ਬਿਸਕੁਟ। ਇਹ ਤਾਂ ਉਹੀ ਗੱਲ ਆ ਗਈ।
ਮੈਂ ਮੈਂ ਕਿੰਨੇ ਟ੍ਰਿਪ ਲਾਇਆ? ਮੈਂ ਕਿੰਨੇ ਟ੍ਰਿਪ ਲਾਇਆ?
ਕਿੰਨੇ
ਖਮਸਾ
ਉਹ ਕੀ ਹੁੰਦਾ?
ਉਹ ਕਿੰਨੇ ਹੁੰਦੇ ਆ? ਅੱਗੇ?
ਬਲੌਗ ਬਣਾਉਂਦੇ, ਬਲੌਗ
ਹਾਂ ਹਾਂ
ਹਾਂ ਹਾਂ
ਬਲੌਗ ਬਣਾਉਂਦੇ ਹੋ?
ਹਾਂ ਹਾਂ,
ਹਾਂ
ਆਹ ਹੁਣ ਚਾਰ ਪੰਜ ਤੱਕ।
ਹਾਂ, ਆਂਦਾ ਵਾ। ਇਹ ਇਹ ਬਿਸਕੁਟ ਪਤਾ ਕਿੰਨੇ ਦਾ?
ਇੱਧਰ ਨੂੰ ਕਰ।
ਇਹ ਹੈਗਾ ਵਾ ਵਾਹਿਦ ਨੋਸ, ਵਾਹਿਦ ਨੋਸ। ਹੈਲੋ,
ਆ ਕੀ ਆ?
ਟਮਾਟਰ।
ਟਮਾਟਰ। ਆਏ ਹਾਏ ਆਏ ਹੋਏ ਆਏ ਹੋਏ।
ਇਹ ਇਹ ਜਿਹਦੇ ਜਿੱਥੋਂ ਪਾਣੀ ਭਰਨ ਵਾਲੇ ਉਹਦੇ ਚੱਕੇ ਆ।
ਚੋਰ ਚੋਰ ਚੋਰ।
ਕੋਈ ਨਾ, ਅਸੀਂ ਬਲੌਗ ਬਣਾ ਕੇ ਉਹਨਾਂ ਨੂੰ ਸੈਂਡ ਕਰਾਂਗੇ।
ਖਬੂਸ, ਖਬੂਸ, ਖਬੂਸ।
ਚਲੋ ਗਾਇਸ, ਆਪਾਂ ਹੁਣ ਚਾਹ ਪੀ ਲਈਏ, ਫਿਰ ਤੁਹਾਨੂੰ ਮਿਲਦੇ ਹਾਂ।
ਮਨਿੰਦਰ ਜਦੋਂ ਮੇਰੇ ਤੋਂ ਮਨਿੰਦਰ ਅੰਕਲ ਜਦੋਂ ਇੱਥੇ ਹੁੰਦਾ ਤਾਂ ਸਮੁੰਦਰਾਂ ਦੇ ਪਾਣੀ ਚ।
ਆਪਾਂ ਪਾਪਾ ਨਾਲ ਵੀ ਗੱਲਾਂ ਬਾਤਾਂ ਮਾਰ ਲਈ। ਬਾਏ ਬਾਏ।
ਗਾਇਜ਼, ਮੰਮਾ ਹੁਣ ਕੀ ਕਰਨ ਲੱਗੇ ਤੁਸੀਂ ਰਸੋਈ 'ਚ?
ਰੋਟੀ ਬਣਾਉਣ ਲੱਗਿਆ ਗੇਟ ਗੇਟ।
ਮੈਂ ਚਾਵਲ ਖਾਣੇ, ਕਰਨ ਵੀਰਾ ਵੀ ਕਹਿੰਦਾ ਸੀ ਆ
ਹੁਣ ਤਾਂ ਕੱਲ ਤਾਂ ਬਣਾਏ ਸੀ।
ਨਮਕੀਨ ਚਾਵਲ ਹੈਂ।
ਰੋਟੀ ਖਾ ਲੈ ਚੁੱਪ ਕਰਕੇ।
ਚਲੋ ਫਿਰ ਖਾ ਲੂੰਗਾ। ਹੁਣ ਤੁਸੀਂ ਨਾ ਇੱਕ ਕੰਮ, ਪਹਿਲਾਂ ਮੇਰੀ ਇੱਕ ਗੱਲ ਸੁਣੋ।
ਬਸ ਮੈਨੂੰ ਇੱਥੇ ਖੜ ਕੇ ਕਹਿਣੀ ਆ ਗੱਲ ਜਿਹੜੀ ਕਹਿਣੀ। ਮੈਂ ਹੱਥ ਧੋਣ ਲੱਗੀ ਆ, ਰੋਟੀ ਪਕਾਉਣੀ ਆ।
ਅੱਛਾ, ਪਹਿਲਾਂ ਹੱਥ ਰੋਟੀ ਵੀ ਪਕਾ ਲਓ, ਪਹਿਲਾਂ ਮੇਰੀ ਗੱਲ ਸੁਣੋ। ਧਿਆਨ ਜਦ ਮੈਂ ਤੁਹਾਨੂੰ ਏਦਾਂ ਨਾ ਕੁਛ ਹੁੰਦਾ ਨਾ ਤਾਂ ਤੁਹਾਨੂੰ ਪਤਾ ਲੱਗਦਾ ਉਹ ਮੰਜ਼ਿਲ ਬਹੁਤ ਜ਼ਿਆਦਾ ਹਾਲਤ ਨਾ। ਮੈਂ ਪਤਾ ਕਿੰਨਾ ਲਾਇਆ, ਮੈਂ ਤਾਂ ਤੁਹਾਡੇ ਸਾਹਮਣੇ ਤਾਂ ਲਾਇਆ ਵੀ ਨਹੀਂ ਜਾਂਦਾ। ਮੈਨੂੰ ਬਾਹਰ ਤੁਹਾਨੂੰ ਮੇਰੀ ਟੈਨਸ਼ਨ ਵੀ ਹੋ ਜਾਂਦੀ ਜਦੋਂ ਮੈਂ ਕਿਤੇ ਬਾਹਰ ਜਾ ਕੇ ਟੁੱਟ ਬਹਿ ਜਾਂਦਾ ਵੀ ਕਿਤੇ ਭੱਜ ਨਾ ਜਾਵੇ।
ਜਾ ਭੱਜ ਜਾ, ਜਾ ਨਿਕਲ ਜਾ ਘਰੋਂ ਬਾਹਰ,
ਮੈਂ ਭੱਜ ਮੈਂ ਸੋਚ ਰਿਹਾ ਮੈਂ ਸੋਚ ਰਿਹਾ ਮੈਂ ਪੁੱਛਣਾ ਸੀ ਮੈਂ ਜੇ ਮੰਨ ਕੇ ਤੁਸੀਂ ਕੁਝ ਰਹੋਗੇ, ਮੈਂ ਜੇ ਮੰਮਾ ਕਹਿ ਦੂਗੇ ਹਾਂ, ਫਿਰ ਮੈਂ ਭੱਜ ਜੂੰਗਾ।
ਜਾ ਦਫਾ ਜਾ।
ਮਰ ਜਾ ਮੈਂ।
ਗੇਟ ਖੋਲਣ ਨੂੰ ਨਹੀਂ ਕਿਹਾ ਤੈਨੂੰ, ਲਾਉਣ ਨੂੰ ਕਿਹਾ ਸੀ।
ਅੱਛਾ, ਪਾਣੀ ਪੀਣਾ।
ਹਾਏ ਬੇ ਮਨਿੰਦਰ, ਸਾਰੀ ਅੰਦਰ ਸੇਕ ਪੈ ਕੇ ਵੜ ਗਿਆ।
ਤੁਸੀਂ ਕਾ ਖੋਲ ਦੇ।
ਖੁੱਲਾ ਸੀ, ਬੰਦ ਕਰਨ ਨੂੰ ਕਿਹਾ ਸੀ ਵੀ ਬੰਦ ਕਰ ਦੇ।
ਪਾਣੀ ਕੋਲ ਤੁਹਾਡਾ ਚਾਹ ਪੀਣਾ। ਤੇ ਗਾਇਸ, ਮੰਮੀ ਮੰਨ ਲੱਗੇ ਆ। ਹੁਣ ਆਪਾਂ ਇਸ ਤੋਂ ਬਾਅਦ ਮੰਮੀ ਸਾਰੀ ਗੱਲ ਮੰਨੀ ਆ। ਤੇ ਚਲੋ ਗਾਇਸ, ਮੈਂ ਚਾਹ ਪੀ ਕੇ ਫਿਰ ਮਿਲਦਾ ਤੁਹਾਨੂੰ। ਗਾਇਸ, ਮੰਮਾ ਨੂੰ ਮਨਾਉਣ ਤੋਂ ਬਾਅਦ ਰੋਟੀ ਖਾਣ ਤੋਂ ਪਹਿਲਾਂ ਕਹਿੰਦਾ ਮੈਂ ਰੋਟੀ ਖਾਣ ਤੋਂ ਵੀਡੀਓ ਨਾ ਵਸਤੇ ਬਣਾਵਾਂਗੇ।
ਬਣਾ ਲਓ।
ਖਾਲਾ ਖਾਲਾ।
ਗਾਇਸ, ਅੱਜ ਰੋਟੀ ਖਾ ਲਓ ਤੁਸੀਂ ਵੀ।
ਗਾਇਸ ਵੀਰੇ ਰੋਟੀ ਖਾ ਲਓ।
ਗਾਇਸ, ਰਾਤ
ਬਹੁਤ ਸਵਾਦ ਬਣਾਈ ਹੈ ਮੇਰੀ ਮਾਤਾ ਨੇ ਸਬਜ਼ੀ ਔਰ ਰੋਟੀ ਬੜੀਆਂ ਦੀ।
ਇੰਨੀ ਸਵਾਦ ਸਬਜੀ ਆ ਨਾਲ ਗਾਇਸ ਹੈਗੀ ਆ ਨੂਨ ਵਾਲੀ ਨਹੀਂ ਆ ਦੂਜੀ ਗਾਇਸ, ਦੂਜੀ ਲੱਸੀ ਆ।
ਕਰਨ ਦੀ ਲੱਸੀ ਆ ਇਹ।
ਕਰਨ, ਤੇਰੀ ਲੱਸੀ ਹੋਈ
ਤੇਰੀ ਤਾਂ ਹੋਈ ਹੈ ਗਾਇਸ। ਪਹਿਲਾਂ ਵਾਲਾ ਬਲੌਗ ਦੇਖੋ ਅੱਜ ਦਾ,
ਕੱਲ ਦਾ।
ਸੱਤ ਵਜੇ ਆਊਗਾ, ਸੱਤ ਵਜੇ ਆਊਗਾ ਸ਼ਾਮੀ।
ਕੱਲ ਦਾ ਜ਼ਰੂਰ।
ਤਾਂ ਚਲੋ ਗਾਇਸ, ਹੁਣ ਆਪਾਂ ਮਿਲਦੇ ਆ ਰੋਟੀ ਖਾ ਕੇ। ਕਾਫ ਚਾਹੀਦਾ ਤੇ ਕਹਿ ਦੇ, ਮੈਂ ਵੱਡਾ ਬੁਰਸ਼ ਕਰਦਾ।
ਨਹੀਂ ਫਿਰ ਮੈਂ ਆਪ ਲੱਭ ਲੂੰਗੀ।
ਲੱਭਣਾ ਕਿ ਤੈਨੂੰ ਮੈਂ ਚੱਕਿਆ।
ਕਿਹੜਾ ਸਟਾਫ ਆ ਪਿਆ?
ਨਹੀਂ
ਪਹਿਲਾਂ ਕਹਿ, ਪਹਿਲਾਂ ਇੱਧਰ ਨਾ, ਇੱਧਰ
ਨਹੀਂ, ਕਹਿ ਕਹਿ ਪਹਿਲਾਂ ਵੱਡਾ ਕਹਿ, ਪਹਿਲਾਂ ਇੱਥੇ ਕੈਮਰੇ ਦੇ ਸਾਹਮਣੇ ਕਹਿ ਮੈਂ ਵੱਡਾ ਬਰਸ਼ ਕਰਦਾ।
ਮੇਰਾ ਭਾਈ,
ਰਹਿਣ ਦੇ।
ਤੂੰ ਕਹਿ ਦੇ।
ਮੈਂ ਤੁਹਾਨੂੰ ਲੈ ਕੇ ਵੀ ਦਿਖਾ ਦਿੰਦਾ, ਮੈਂ ਛੋਟਾ ਬੁਰਸ਼ ਕਰਦਾ।
ਨਹੀਂ, ਤੂੰ ਕਹਿ ਮੈਂ ਵੱਡਾ ਬਰਸ਼ ਕਰਦਾ।
ਤੇ ਕਹਾਂ ਵੱਡਾ ਬੁਰਸ਼ ਕਰਦਾ।
ਹਾਂ ਫਿਰ ਲੈ ਕੇ ਦਿਖਾਉਣਾ ਮੈਂ ਕਿਹੜੇ ਰੰਗ ਦਾ ਕਰਦਾ, ਮੈਂ ਨਾ ਲੈ ਕੇ ਦਿਖਾਉਣਾ।
ਨਹੀਂ ਨਹੀਂ, ਤੂੰ ਕਹਿ ਕਹਿ ਕੇ ਜਾ ਵੀ ਵੱਡਾ ਬੁਰਸ਼ ਕਰਦਾ।
ਨਹੀਂ ਨਹੀਂ, ਤੂੰ ਕਹਿ ਕੇ ਜਾ ਪਹਿਲਾਂ, ਬਾਹਰ ਜਾਣ ਨਹੀਂ ਦੇਣਾ। ਕਹਿ ਪਹਿਲਾਂ, ਕਹਿ ਮੈਂ ਵੱਡਾ ਬਰਸ਼ ਕਰਦਾ।
ਚਲਾਲਾ ਭਰਾਵਾ ਬੈਠਾ
ਉਹਨੇ ਤਾਂ ਤੇਰੇ ਵੱਡਾ ਬਰਸ਼ ਲੈ ਕੇ ਤਾਂ ਉਹਨੇ ਦਿੱਤਾ ਵਾ, ਉਹਨੂੰ ਤਾਂ ਪਤਾ ਹੀ ਹੈ ਤੂੰ ਕਰਦਾ ਵਾ।
ਛੇ ਦਸ, ਛੇ ਦਸ, ਛੇ ਦਸ, ਕਹਿ
ਇਹ ਕਰਦੀ ਹੈ ਔਰੇਂਜ ਰੰਗ ਦਾ ਵੱਡਾ ਬੁਰਸ਼, ਜੋ ਕਿ ਸਾਡੇ ਚਿੱਟੇ ਜਹਾਜ਼ ਦੇ ਪਰਲੇ ਪਾਸੇ ਪਿਆ।
ਕਹਿ ਕਹਿ
ਇਹਨੇ ਹੁਣੀ ਜਾਣਾ ਉੱਥੇ ਕਰਕੇ ਆਣਾ ਹੁਣ, ਕਿਉਂਕਿ ਅਸੀਂ ਚੱਲੇ ਆ।
ਇਹ ਖਾ ਕੇ ਉੱਧਰ ਵੜ ਜਾਂਦੀ ਆ,
ਇਹ ਖਾ ਕੇ ਉਧਰ ਵੜ ਜਾਂਦੀ ਆ
ਦਸ ਬਟ ਕਹਿ ਮੈਂ ਵੱਡਾ
ਸਾਰਾ ਕੁਝ ਉੱਥੇ ਇਕੱਠਾ ਹੀ ਕਰ ਆਉਂਦੀ ਆ।
ਤੇ ਉੱਥੇ ਹੀ ਇਕੱਠਾ ਕਰ ਆਉਂਦੀ ਆ ਤੇ ਉੱਥੇ ਹੀ ਖਾ ਕੇ ਆਉਂਦੀ ਆ।
ਉਂਗਲੀ ਤੇ ਪਟਾਕੇ ਪਾਈ ਜਾਂਦੇ, ਇੱਧਰ ਰੱਖੋ।
ਕਹਿ ਵੱਡਾ ਬੁਰਸ਼ ਕਰਦਾ ਮੈਂ।
ਚੱਲ ਇੱਕ ਵਾਰੀ ਕਹਿ ਦੇ ਫਿਰ।
ਕਿਉਂ ਕਹਾਂ
ਇਹ ਤਾਂ ਬਹੁਤ ਸਿਆਣਾ ਬੱਚਾ, ਪਤਾ ਕਿੰਨਾ ਸੋਹਣਾ ਬਰਸ਼ ਕਰਦਾ ਮੇਰਾ ਪੁੱਤ।
ਆਏ
ਖੱਟੇ ਦੰਦਾਂ ਵਾਲਾ
ਕਹਿ ਦੇ ਇੱਕ ਵਾਰੀ।
ਇੱਕ ਵਾਰੀ ਕਹਿ ਦੇ ਚੱਲ।
ਗਾਈ, ਤੁਹਾਨੂੰ ਨਹੀਂ ਪਤਾ, ਇਹਦੇ ਦੰਦ ਸੀਗੇ ਡੱਬ ਖੜੱਬੇ ਨਾ, ਤੇ ਉਹ ਸਾਫ਼ ਨਹੀਂ ਹੁੰਦੇ ਸੀਗੇ ਇਦਾਂ।
ਨਾ ਜੇਟ।
ਮੇਰੋ
ਫਿਰ ਹਨਾ ਮੈਂ ਨਾ ਗਿਆ ਹਨਾ ਸ਼ੋਰੂਮ ਤੇ, ਉੱਥੇ ਮੈਨੂੰ ਵੱਡਾ ਬੁਰਸ਼ ਆਇਆ ਪਸੰਦ ਤੇ ਮੈਂ ਇਹਨੂੰ ਲੈ ਕੇ ਦਿੱਤਾ। ਹੁਣ ਦੇਖੋ ਇਹਦੇ ਦੰਦ,
ਇਹਨੂੰ ਸਪੈਸ਼ਲ ਵੱਡਾ ਬੁਰਸ਼ ਤੇ ਕੋਲਗੇਟ ਸਪੈਸ਼ਲ ਇਹਨੂੰ ਲੈ ਕੇ ਦਿੱਤਾ।
ਹੁਣ ਦੇਖੋ ਇਹਦੇ ਦੰਦ, ਦੰਦ ਨਹੀਂ ਗਾਇਸ
ਪਹਿਲਾਂ ਤਾਂ ਆਸਨ ਵੱਡਾ ਬੁਰਸ਼ ਕਰਦਾ, ਕਹਿ ਦੇ ਇੱਕ ਵਾਰੀ।
ਇੱਕ ਵਾਰੀ ਕਹਿ ਦੇ ਆਪਦੇ ਮੂੰਹ ਚ,
ਆਏ ਹਾਏ। ਹੁਣ ਥੋੜੇ ਜਿਹੇ ਖੱਟੇ ਇਹਨੇ ਜਾਣਾ ਹੁਣ ਬੁਰਸ਼ ਕਰਨ।
ਆਏ ਕਿੱਤਾ ਬਸ ਕਾ ਦੇ
ਇੱਕ ਵਾਰੀ ਕਹਿ ਦੇ ਵੱਡਾ ਬਰਸ਼ ਕਰਦਾ।
ਕਹਿ ਹਾਂ ਖਾਓ ਖਾਓ।
ਕਹਿ ਦੇ, ਕਹਿ ਦੇ, ਕਹਿ ਕਹਿ ਵੱਡਾ ਬਰਸ਼ ਕਰਦਾ, ਕਹਿ।
ਕਹਿ ਕਹਿ ਵੱਡਾ ਬੁਰਸ਼ ਕਰਦਾ ਕਹਿ। ਗਾਇਸ, ਹੁਣ ਅਸੀਂ ਚੱਲੇ ਗੁਰਦੁਆਰਾ ਸਾਹਿਬ।
ਅੰਨੀ ਗਿਆ
ਵੱਡ ਗਿਆ, ਮਿਲ ਗਿਆ ਸਕਾਫ?
ਨਹੀਂ ਕਰ ਜਾ ਇੱਕ ਮਿੰਟ।
ਨਹੀਂ ਦਿੱਤਾ। ਚੱਲ ਚੱਲ, ਇੱਕ ਵਾਰੀ ਕਹਿ ਦੇ ਵੱਡਾ ਬੁਰਸ਼।
ਹਾਂ ਫਿਰ ਕਹਿੰਦੀ ਇੱਕ ਮਿੰਟ,
ਹਾਂ, ਫਟਾਫਟ ਕਹਿ।
ਸ਼ਰਟ ਤਾਂ ਦੇ।
ਇਹਦੇ ਨਾਲ ਦਾ ਕਮੀਜ਼ ਲਿਆ ਦੇ ਰੀਤ ਮੈਨੂੰ।
ਤਾਂ ਚਲੋ ਗਾਇਸ, ਹੁਣ ਆਪਾਂ ਮਿਲਦੇ ਹਾਂ, ਆਪਾਂ ਗੱਡੀ 'ਚ ਪਹੁੰਚ ਕੇ ਤਿਆਰ ਹੋ ਜਾਂਦੀ ਇਹਨਾਂ ਨੂੰ। ਤੇ ਗਾਇਸ, ਅਸੀਂ ਤਿਆਰ ਹੋ ਚੁੱਕੇ ਹਾਂ। ਮੰਮਾ ਨੇ ਪਾ ਲਿਆ ਅੱਜ ਹਰਾ ਹਰਾ ਸੂਟ ਕਾਤੋਂ ਨਿਕਲ।
ਧੱਕੇ ਨਾ ਪਵਾਇਆ ਮੈਥੋਂ, ਮੈਂ ਪਾਣਾ ਨਹੀਂ ਸੀ ਇਹ ਪਰਸੋਂ ਚੌਥੇ ਵੀ ਪਾਇਆ ਸੀ।
ਹਾਂ ਗਾਇਸ, ਰੀਤ ਨੇ ਧੱਕੇ ਨਾਲ ਪਵਾਇਆ। ਤਾਂ ਚੱਲੇ ਅੰਮਾ, ਲੋ।
ਹਾਂ, ਮੇਰਾ ਮੇਕਅਪ ਸੋਹਣਾ ਹੈ।
ਹਾਂ, ਆ ਫੜਿਓ, ਮੈਂ ਗੇਟ ਲਾ ਦਾਂ। ਆ ਫੜਿਓ, ਮੈਂ ਗੇਟ ਲਾ ਦਾਂ।
ਇਹ ਉਹ ਤਾਂ ਕਰ ਲਈਏ। ਇੱਕ ਮਿੰਟ, ਰੁਮਾਲ ਰਹਿ ਗਿਆ ਅੰਦਰ।
ਕੀ ਕਰ
ਕੀ ਰਹਿ ਗਿਆ ਮਾਲ? ਕਈ ਵਾਰ ਕਰਦੇ ਹੀ ਗਾਲ ਪਾ ਦਿੰਦੇ ਹੁੰਦੇ ਆ ਇਹ।
ਚਲੋ ਯਾਰ, ਗਰਮੀ ਲੱਗੀ ਜਾਂਦੀ ਹੈ।
ਗੱਲ ਸੁਣੀ, ਜਿੱਥੇ ਤੂੰ ਬੁਰਸ਼ ਕਰਦੀ ਉਹ ਉਹਦੀ ਵੀਡੀਓ ਆ ਗਈ ਵਿੱਚ।
ਕੁੱਤਾ ਡੰਗਰ ਜਾ।
ਕੀ ਕਹਿੰਦਾ?
ਜਿੱਥੇ ਬੁਰਸ਼ ਨਹੀਂ ਕਰਦੀ ਉਹ ਵਾਲੀ ਵੀਡੀਓ।
ਗਾਇਸ, ਅਸੀਂ ਹੁਣ ਬਹਿ ਗਏ, ਆ ਗਏ ਗੱਡੀ ਵਿੱਚ। ਹੁਣ ਅਸੀਂ ਪਹੁੰਚ ਕੇ ਮਿਲਾਂਗੇ ਤੁਹਾਨੂੰ, ਕਿਉਂਕਿ ਅਸੀਂ ਹੁਣ ਰਾਤ ਚ ਸੁਣਾਂਗੇ ਗਾਣੇ। ਤੁਸੀਂ ਕਲੱਚ ਨੱਪਿਆ?
ਨਹੀਂ ਕਾਹਤੋਂ ਨਾ ਮੈਂ ਆਪੇ ਨੱਪ ਲੂੰ।
ਨੱਪੋ ਫਿਰ, ਮੈਂ ਗੇਅਰ ਪਾਉਣਾ ਸਿੱਧਾ ਪੰਜਵੇਂ,
ਜੇ ਮੈਂ ਗੇਅਰ ਪਾ ਸਕਦੀ, ਮੈਨੂੰ ਕਲੱਚ ਨਹੀਂ ਨੱਪ ਹੋਊਗਾ?
ਸਿੱਧਾ ਪੰਜਵਾਂ ਹੀ ਪਾਣਾ।
ਹਾਏ ਯਾਰ, ਮੇਰਾ ਬਹੁਤ ਜ਼ਿਆਦਾ ਦਰਦ ਹੋਣ ਡਈ ਜੋ, ਕੀ ਕਰਾਂ?
ਚਲੋ ਕੋਈ ਨਹੀਂ, ਲੰਗਰ ਖਾ ਕੇ ਠੀਕ ਹੋ ਜਾਊਗਾ।
ਉਧਰ ਫਿਰ
ਨਾ ਐ ਚਲ ਇੱਥੇ ਇੱਕ ਆ ਆ
ਕੀ ਕਰੀ ਜਾਂਦੇ ਹੋ?
ਆ ਸਾਰੀ ਜੀਭ ਦੇ ਆਲੇ ਦੁਆਲੇ ਹੋਇਆ।
ਬਾਪੂ ਦੇ ਲਈ ਜਾਂਦਾ। ਤਾਂ ਚਲੋ ਗਾਇਸ, ਹੁਣ ਆਪਾਂ ਪਹੁੰਚ ਕੇ ਮਿਲਦੇ ਆ। ਤੇ ਚਲੋ ਗਾਇਸ, ਅਸੀਂ ਪਹੁੰਚ ਗਏ। ਹੁਣ ਤੁਹਾਨੂੰ ਆਪਾਂ ਮੱਥਾ ਟੇਕ ਕੇ ਮਿਲਦੇ ਆ। ਰੀਤ ਸਾਡੀ ਇੱਥੇ ਚੋਰੀ ਕਰੀ ਜਾਂਦੀ ਹੈ।
ਕਰਨਾ ਕਿੱਥੇ ਤੂੰ?
ਆਹ ਖੜਾ ਭਈਆ, ਆ ਜਾ।
ਭਈਆ ਆੜਾ
ਗਾਇਸ, ਮੈਂ ਚੱਪਲਾਂ ਆਇਆ ਤੇ ਮੈਂ ਚੱਪਲਾਂ ਬਚਾ ਲੈਣੀ ਆ।
ਬੱਬੇ, ਸਹੀ ਗੱਲ ਆ, ਬਚਾ ਕੇ ਰੱਖੀ ਚੱਪਲਾਂ, ਮਿਲਣੀਆਂ ਪੈਣੀਆਂ ਫਿਰ ਬਾਅਦ ਚ।
ਤਾਂ ਚਲੋ ਗਾਇਸ, ਮਿਲਦੇ ਆਪਾਂ ਰੁੱਕ ਕੇ ਹੁਣ ਮੱਥਾ ਟੇਕ ਕੇ।
ਮੈਂ ਤਾਂ ਅੱਜ ਫਿਰ ਉਹੀ ਫਰਾਕ ਪਾਈ ਦੇ।
ਪਰ ਤੱਕ ਦੇਖ ਲਓ, ਇੱਥੇ ਆ ਕੇ ਬਹਿ ਗਏ ਨੇ ਤੇ ਅਸੀਂ ਦੋਨੋਂ ਵੀਡੀਓ ਬਣਾ ਰਹੇ ਆ। ਤਾਂ ਹੁਣ ਵੀਡੀਓ ਗਾਇਸ, ਇੱਥੇ ਗਾਣੇ ਚੱਲ ਰਹੇ ਸੀ, ਉਹ ਦੇਖੋ, ਤਾਂ ਕਰਕੇ ਅਸੀਂ ਵਲੋਗ ਨਹੀਂ ਬਣਾਏ।
ਦਾ ਗਾਇਸ
ਕਦੋਂ ਜਾ ਕੇ ਬੈਠੇ ਗੱਲਾਂ ਮਾਰ ਜਾਂਦੇ। ਤੇ ਚਲੋ ਗਾਇਸ, ਗਾਣੇ ਇਸ ਤੋਂ ਪਹਿਲਾਂ ਚੱਲਣ, ਤੁਹਾਨੂੰ ਘਰੇ ਚੱਲ ਕੇ ਮਿਲਦੇ ਆ। ਗਾਇਸ, ਬੜੀ ਘੈਂਟ ਆ, ਘੁੰਮਣ ਆਏ ਹੋਏ ਇੱਥੇ। ਕਿੱਦਾਂ ਲੱਗ ਰਿਹਾ ਸਾਡਾ ਲੁਧਿਆਣਾ?
ਬਹੁਤ ਵਧੀਆ।
ਬਹੁਤ ਵਧੀਆ ਲੱਗ ਰਿਹਾ।
ਤੁਹਾਡਾ ਲੁਧਿਆਣਾ ਹੀ, ਸਾਡਾ ਵੀ ਲੁਧਿਆਣਾ।
ਚਲੋ, ਅਸੀਂ ਕਿਹੜਾ ਮੁੱਲ ਲਿਆ, ਤੁਹਾਡਾ ਵੀ ਆ। ਉਹ ਦੇਖ ਲਓ, ਇੱਥੇ ਆ ਕੇ ਵੀ ਨਹੀਂ ਟਿਕਦੇ। ਕਰਨ ਦੇਖੀ ਗਾਇਸ, ਅਸੀਂ ਤੁਰ ਪਏ ਇੱਥੋਂ ਦੀ, ਮਸਤੀ ਮੁਸਤੀ ਕਰਕੇ ਗਾਣੇ ਗੂਣੇ ਸੁਣ ਪਏ, ਤਾਂ ਸੁਣ ਪਏ ਨਹੀਂ ਗਏ ਸੁਣ ਕੇ। ਤਾਂ ਹੁਣ ਗਾਇਸ, ਘਰੇ ਚੱਲ ਕੇ ਮਿਲਦੇ। ਮੈਂ
ਗਾਇਸ, ਆਵਾਜ਼ ਇੰਨੀ ਵਧੀਆ ਸੀ ਨਾ ਮੁੰਡੇ ਦੀ ਕਿ ਕਹਿਣ ਦੀ ਗੱਲ ਨਹੀਂ।
ਗਾਇਸ, ਐਮਰਜੈਂਸੀ ਪੈ ਗਈ, ਘਰੇ ਚੱਲ ਕੇ ਦੱਸਦੇ ਆ।
ਐਮਰਜੈਂਸੀ,
ਇਹਦੀ ਪੁੱਛ।
ਓਏ, ਇਹ ਇਹ ਬਾਤ ਇਹ ਬਾਤੇਂ ਬਤਾਈ ਨਹੀਂ ਜਾਂਦੀ।
ਐਮਰਜੈਂਸੀ ਹੋ ਗਈ, ਐਮਰਜੈਂਸੀ। ਗਾਇਸ, ਇਸ
ਘਰੇ ਜਾ ਕੇ ਮਿਲਦੇ ਬਾਬੇ। ਗਾਇਸ, ਆਪਾਂ ਘਰੇ ਆ ਗਏ ਤਾਂ ਮੰਮਾ ਬੈਠੇ ਖਾ ਰਹੇ ਨੇ ਗੁੱਲੀਆਂ। ਇਹ ਤੇ ਪਾਣੀ ਦਾ ਗਲਾਸ ਲਿਆ ਦੇ।
ਦਿਮਾਗ ਦੇਖ ਲੈ ਤੇਰਾ, ਪੌਣੇ ਦਵਾਈਆਂ ਦੇ ਪੱਤੇ ਸੀਗੇ, ਛਿਲਕੇ ਪਾਈ ਜਾਂਦਾ ਵਿੱਚ ਇਹਦੇ।
ਇਹ ਤੇ ਪਾਣੀ ਦਾ ਗਲਾਸ ਲਿਆ ਦੇ।
ਕੀ ਖਾ ਰਹੇ? ਕੀ ਬੋਲਿਆ ਮੈਂ ਤੂੰ?
ਮੰਮਾ ਖਾ ਰਹੇ ਦਵਾਈਆਂ।
ਕੁਛ ਹੋਰ ਹੀ ਬੋਲਿਆ ਇਹ ਬੰਦਾ, ਗੁੱਲੀਆਂ ਪਤਾ ਨਹੀਂ।
ਨਹੀਂ, ਦਵਾਈਆਂ
ਤੁਹਾਨੂੰ ਉੱਚਾ ਸੁਣਿਆ ਵੀ ਤੇ ਕੀ ਕਿਹਾ ਸੀ?
ਸੁਣ ਲਾ,
ਦਵਾਈਆਂ ਕਿਆ ਸੀ?
ਸੁਣ ਲਾ ਫਿਰ।
ਤੇ ਗਏ ਇੱਕ ਮਿੰਟ ਰੁਕ। ਗਏ ਤੇ ਗੁੱਲੀਆਂ ਕਹਿ ਰਹੇ ਤੇ ਗੋਲੀਆਂ ਨੂੰ ਗੁੱਲੀਆਂ।
ਨੰਨੇ ਸ ਸਰਾਣਾ ਛੱਡ ਦੇ।
ਓ ਓ ਛੱਡਤਾ ਛੱਡਤਾ। ਪਾਣੀ ਪੀਣਾ ਮੈਨੂੰ ਚੜ ਗਿਆ ਅੰਮਾ, ਪਿਆਸ ਚੜ ਗਈ ਗੱਲ ਨੂੰ।
ਮਨਿੰਦਰ, ਰਾਤ ਵਾਲਾ ਹੀ ਟਾਈਮ ਹੈ।
ਤਾਂ ਹੀ ਤਾਂ ਮੈਂ ਚੁੱਪ ਕਰਕੇ ਪਿਆ ਹੈ, ਪੈਣ ਨਹੀਂ ਦਿੰਦੇ।
ਪਿਆ ਨੀ ਨਾ।
ਨਹੀਂ ਮੰਮਾ, ਮੈਂ ਉੱਤੇ ਲੱਗੀ ਸੀ ਕਿ ਉਹ ਕੈਚ ਕੀਤੀ ਆ।
ਹਾਏ ਰੱਬਾ, ਅਜੇ ਬੰਦਾ ਕਹੂਗਾ ਨਾ, ਜੇ ਕੋਈ ਨਾ ਦੇਖਦਾ ਹੋਵੇ ਫਿਰ ਤਾਂ ਹੈ।
ਲਓ ਜੀਬਾਂ ਕੱਢੀ ਜਾਂਦੇ ਪਿੱਛੇ ਹੋ ਗਈ।
ਚਲੋ ਮੈਂ ਤਾਂ ਆਪਾਂ ਤੁਹਾਨੂੰ ਰੋਕ ਕੇ ਮਿਲਦੇ ਹਾਂ, ਥੋੜ੍ਹਾ ਜਿਹਾ ਰੈਸਟ ਕਰ ਲਈਏ, ਫਿਰ ਮੈਂ ਸੋਣਾ ਵੀ ਆ। ਤੇ ਗਾਇਜ਼ ਆਪਾਂ ਹੁਣ ਖਾਣ ਲੱਗੇ ਇੱਥੇ ਮੈਗੀਆਂ ਸ਼ੈਗੀਆਂ, ਨਾਲ ਪੀਣ ਲੱਗੇ ਮਿੱਠਾ ਪਾਣੀ। ਕਰਨ ਵੀਰੇ ਕਿੱਦਾਂ ਦੀ ਬਣੀ ਟੇਸਟ ਕਰਕੇ ਦੱਸੋ। ਪਰ ਹਜੇ ਗਰਮ ਹੈ ਗਾਇਜ਼, ਤਾਂ ਕੋਈ ਟੇਸਟ ਕਰਕੇ ਤੁਹਾਨੂੰ ਦੱਸਾਂਗੇ ਬਾਅਦ ਚੋਂ, ਅਸੀਂ ਆਪੇ ਖਾ ਲੈਣੀ। ਹੂੰ ਤੇ ਚਲੋ ਗਾਇਜ਼ ਬਾਅਦ ਚੋਂ ਮਿਲਦੇ ਆ ਤੁਹਾਨੂੰ ਆਪਾਂ।
ਗਾਇਸ, ਸਭ ਤੋਂ ਪਹਿਲਾਂ ਪੀਓ ਮਿੱਠਾ ਪਾਣੀ।
ਮਿੱਠਾ ਪਾਣੀ ਪੀਣ ਲੱਗੇ ਤਾਂ ਮਿਲ ਤੁਹਾਨੂੰ ਆਪਾਂ ਖਾ ਪੀ ਕੇ ਗਾਇਜ਼।
ਮੈਨੂੰ ਉਹ ਕੱਟ ਦਿੰਦਾ, ਕਦੇ ਆਹ ਕੱਟ ਦਿੰਦਾ।
ਚਾਹੀਦਾ ਕੁਛ
ਆਵਾਂ ਫਿਰ?
ਪੰਜ ਕਿਲੋ ਆਟਾ
ਦੱਸਾਂ?
ਆ ਜਾ।
ਆਇਆ।
ਇੱਕ ਮਿੰਟ,
ਹਾਂ, ਨਹੀਂ ਨਹੀਂ, ਤੂੰ ਫੋਨ ਨਾ ਕਰ ਮੇਰੇ।
ਕਰਨ ਕਰੀਏ ਦਾ ਫੈਸਲਾ। ਕੀ ਉੱਥੇ ਕੀ ਲਿਖਿਆ ਸੀਗਾ?
ਇੱਕ ਮਿੰਟ।
ਲਈ ਲਈ ਲਾਈਟ ਲਈ ਤੂੰ ਭੈਣ, ਲਾਈਟ ਦੇ ਨਾਲ ਕੁੱਟਾਂਗੇ, ਲਾਈਟ ਲਾ ਕੇ ਕੁੱਟਾਂਗੇ।
ਹਾਂ ਇਹ ਰੀਤ, ਦੱਸ ਕੀ ਤਕਲੀਫ?
Order order order.
ਆਹ ਦੇਖ, ਨਾਲੇ ਛਿੱਤਰ ਖਾਣੇ ਆ, ਜੱਜ ਆਰਡਰ ਦਿੰਦਾ ਨਾਲੇ ਛਿੱਤਰ ਖਾਂਦਾ।
ਕਿਹਨੂੰ ਕਰਤਾ ਆਰਡਰ, ਮੈਨੂੰ ਜਾਂ ਮਨਿੰਦਰ ਨੂੰ? ਆਵਾ।
ਆਈਏ
ਕਿਉਂ ਫੜੇ? ਮੈਂ ਕਿਉਂ ਫੜਾਵਾਂ ਤੈਨੂੰ? ਤੇ ਮੈਂ ਤਾਂ ਉਹਦਾ ਮੁੰਡਾ ਇਹਨੂੰ ਫੜਾਵਾਂ।
ਨਾਲ ਕੁੱਟ ਖਾਏ।
ਯਾਰ ਇੱਕ ਗੱਲ ਆ, ਜਦੋਂ ਨੇੜੇ ਆਉਂਦੀ ਆ ਨਾ,
ਉਹ ਬੁਰਸ਼ ਜ਼ਿਆਦਾ ਕਰਦੀ ਆ।
ਨਹੀਂ ਮੰਮਾ, ਮੈਂ ਸੱਚੀ ਦੱਸ ਨਹੀਂ ਆ।
ਏ ਨਹੀਂ।
ਆਹ ਤੇ ਮੱਖੀ ਵੀ ਬਹਿ ਗਈ ਆ ਕੇ ਉੱਤੇ।
ਅੱਜ ਮੈਂ ਅੱਜ ਮੈਂ ਅੱਜ ਮੈਂ
ਆਏ ਆਏ ਲੱਗੀ ਤਾਂ ਨਹੀਂ ਰਹਿ ਗਈ ਕਿਤੇ ਮੂੰਹ ਮਾਰਦੇ।
ਉਹ ਕਹਿੰਦੀ ਅੱਜ ਮੈਂ ਬੁਰਸ਼ ਜ਼ਿਆਦਾ ਕੀਤਾ ਸੀਗਾ।
ਅੱਜ ਮੈਂ ਅੱਜ ਮੈਂ ਸੱਚੀ ਨਹੀਂ, ਅੱਜ ਮੈਂ ਸੱਚੀ ਦੱਸਾਂ ਨਾ, ਅੱਜ ਮੈਂ ਬੁਰਸ਼ੀ ਨਹੀਂ ਕੀਤੀ।
ਚੱਲ ਜਾ ਫਿਰ ਕਰਕੇ ਆਉਂਦੇ ਆ, ਤੇਰੇ ਦੰਦ ਤੋੜ ਦੇਣੇ ਅੱਜ ਮੈਂ ਮਾਰ ਕੇ।
ਕਲੋਤ ਲੈ ਸਾਡੀ, ਕਲੋਤ ਲੈ ਤਾਂ ਕਲੋਤ ਲੈ ਤਾਂ ਨਹੀਂ,
ਤੇਰੇ ਵਾਲੀ ਤਾਂ ਹੈਗੀ, ਅੰਦਰੋਂ ਕੱਢ ਲਈ।
ਕਲੋਤ ਲੈ ਤਾਂ ਹੈ ਨਹੀਂ,
ਨਹੀਂ, ਉਹਦੇ ਵਿੱਚ ਬੁਰਸ਼ ਮਾਰ ਕੇ ਕੱਢ ਲਾ, ਉਹ ਆਏ ਨੀ ਗੇ ਦੇਣ ਕੋਲਗੇਟ ਰੈਨਾਟਸ ਵਾਲੇ।
ਕਲੋਤ ਲੈ ਤਾਂ ਹੈ ਨਹੀਂ, ਕਲੋਤ ਲੈ ਤਾਂ ਹੈ ਨਹੀਂ।
ਮਨਿੰਦਰ ਹਟ ਜਾ।
ਤਾਂ ਚਲੋ ਗਾਇਸ ਆਪਣੇ ਅੱਜ ਦੇ ਵਲੌਗ ਵਿੱਚ ਇਤਨਾ ਹੀ। ਜੇ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ ਗਾਇਸ।
ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ, ਐਵੇਂ ਨਹੀਂ।
ਤਾਂ ਬਾਏ ਬਾਏ ਗਾਇਸ, ਬਾਏ ਗਾਇਸ, I love you too.